ਮੇਰੇ ਘਰ ਨਾਲ ਗੱਲ ਕਰਵਾ ਮੈਂ ਕਿੱਧਰ ਰਲਾਂਗੇ ਰੱਬਾ, ਮੇਰੇ ਬੱਚੇ ਕਿੱਧਰ ਰੁਲਣੇ ਆ? ਮੈਂ ਕਿੱਥੇ ਜਾਵਾਂਗੀ? ਮੇਰੇ ਬੱਚੇ ਕਿੱਥੇ ਜਾਣਗੇ? ਅੱਗੇ ਹੋ ਜਾ। ਗੱਲ ਮੈਂ ਕੋਲੀ ਦਾ ਮੇਰੇ ਘਰ ਦੇ ਨਾਲ ਗੱਲ ਕਰਵਾਉਂਦਾ।
ਇੱਧਰ ਆ ਰਹੇ ਆ, ਇੱਥੇ ਆ ਰਹੇ ਆ, ਸਮਾਨ ਕੱਢ ਆ ਰਹੇ ਆ, ਸਮਾਨ ਉਹ ਕੱਢੀ ਜਾਂਦੇ।
ਮੇਰੇ ਘਰ ਦੀ ਸੌ ਚੀਜ਼ ਪਈ ਆ, ਮੈਂ ਆਪਣੇ ਘਰ ਜਾ ਕੇ ਕੱਢ
ਆ ਰਹੀ ਇੱਥੇ ਆ ਰਹੀ ਆ ਸਾਰਾ।
ਐਵੇਂ ਨਜਾਇਜ਼ ਕਰ ਰਿਹਾ ਗਰੀਬਾਂ ਦਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਜਗ੍ਹਾ ਦੇ ਕਬਜ਼ੇ ਕਰ ਰਿਹਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਲੋਕਾਂ ਦੀ ਜਗ੍ਹਾ ਦੇ ਕਬਜ਼ੇ ਕਰਕੇ ਤੇ ਸ਼ੋਰੂਮ ਬਣਾ ਲੈਣਾ। ਨੱਬੇ ਨੱਬੇ ਲੱਖ ਰੁਪਏ ਦਾ ਠੇਕੇ ਬਣਵਾ ਕੇ ਅੱਗੇ ਵਪਾਰ ਕਰਨਾ ਚਾਹੁੰਦਾ। ਕੀ ਗੱਲ, ਉਹਦੀ ਕਮਾਈ ਨੂੰ ਘਾਟਾ ਪੈ ਗਿਆ? ਮੈਂ ਤਾਂ ਕਹਿੰਦਾ ਉਹਦੀ ਧੀ ਮਰੇ, ਉਹਦਾ ਟੱਬਰ ਮਰ ਜਾਏ ਕਿਤੇ। ਆ ਰੱਬਾ, ਮੈਂ ਆਪਣਾ ਕਿੱਥੇ ਬੜਾ ਮਰੇ ਨਿੱਕੇ ਨਿੱਕੇ ਬੱਚੇ ਰੁੱਲ ਜਾਣੇ ਆ।
ਹੈਲਬਰਟ ਭਾਜੀ ਆ ਜਾਓ।
ਚਲੋ ਬੱਚਿਓ।
ਮੇਰੇ ਘਰ ਨੂੰ ਬਦਨਾਮ ਕਰ ਰਹੇ ਹੋ ਤੁਸੀਂ। ਕੋਈ ਨਸ਼ਾ ਨਹੀਂ, ਨਸ਼ਾ ਬਹਾਨਾ ਲਾ ਕੇ ਮੇਰੇ ਘਰ ਨੂੰ।
ਦੇਖੋ ਵੀਰੇ, ਉਹਦੇ ਨਾਲ ਹੋ ਜਾ ਇੱਕ ਕੱਲੀ ਕੱਲੀ ਖੜੀ ਹੋ ਤੁਸੀਂ।
ਘਰ ਜਾ ਕੇ ਕੱਢ।
ਆ ਰਹੀ ਇੱਥੇ ਆ ਰਹੀ ਆ ਸਾਰਾ।
ਐਵੇਂ ਨਜਾਇਜ਼ ਕਰ ਰਿਹਾ ਗਰੀਬਾਂ ਦਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਜਗ੍ਹਾ ਦੇ ਕਬਜ਼ੇ ਕਰ ਰਿਹਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਲੋਕਾਂ ਦੀ ਜਗ੍ਹਾ ਦੇ ਕਬਜ਼ੇ ਕਰਕੇ ਤੇ ਸ਼ੋਰੂਮ ਬਣਾ ਲੈਣਾ। ਨੱਬੇ ਨੱਬੇ ਲੱਖ ਰੁਪਏ ਦਾ ਠੇਕੇ ਬਣਵਾ ਕੇ ਅੱਗੇ ਵਪਾਰ ਕਰਨਾ ਚਾਹੁੰਦਾ। ਕੀ ਗੱਲ, ਉਹਦੀ ਕਮਾਈ ਨੂੰ ਘਾਟਾ ਪੈ ਗਿਆ? ਮੈਂ ਤਾਂ ਕਹਿੰਦਾ ਉਹਦੀ ਧੀ ਮਰੇ, ਉਹਦਾ ਟੱਬਰ ਮਰ ਜਾਏ ਕਿਤੇ। ਆ ਰੱਬਾ, ਮੈਂ ਆਪਣਾ ਕਿੱਥੇ ਬੜਾ ਮਰੇ ਨਿੱਕੇ ਨਿੱਕੇ ਬੱਚੇ ਰੁੱਲ ਜਾਣੇ ਆ।
ਆਪਣੇ ਠੇਕੇ ਖੋਲਦਾ ਵੀ ਟੋਲੀ ਦਾ ਮੁੰਡਾ ਆਪਣਾ।
ਨਸ਼ਾ ਦਾ ਬਹਾਨਾ ਲਾ ਕੇ ਸਾਡੇ ਗਰੀਬਾਂ ਦੀ ਗਰੀਬਾਂ ਕਰ ਰਹੇ ਨੇ। ਸਾਡੇ ਬੱਚਾ ਦਿਖ ਰਿਹਾ, ਬੱਚਾ ਨਹੀਂ ਦਿਖਾ। ਸਾਡੇ ਪਰਾਂਦੇ, ਸਾਡੇ ਖਾਨਦਾਨ ਦੀ ਜਗ੍ਹਾ ਗਈ। ਇਹ ਸਾਡੇ ਕਿੰਨਾ ਬਹਾਨੇ ਲਾ ਲਾ ਕੇ ਸਾਨੂੰ ਬਦਨਾਮ ਕਰ ਰਹੇ ਨੇ। ਇਹ ਖੱਪ ਭਗਵੰਤ ਮਾਨ ਸਾਡੇ ਨਾਲ ਬੇਈਮਾਨੀ ਕਰ ਰਹੇ ਨੇ। ਇੱਥੇ ਸਾਡਾ ਪੱਟੇ ਕਰ ਰਹੇ ਨੇ। ਮੈਂ ਆਪਣੇ ਘਰ ਦੀ
ਰੁਪਈਆ ਖਾਦੇ ਨੇ ਗਰੀਬਾਂ ਦੇ, ਕਹਿ ਨੀਚੇ ਉਤਰੀ, ਜਾ ਕਹਿ ਤੇਰੇ ਮੁੰਡੇ ਨੀਚੇ ਉਤਰੀ। ਆਪਣੇ ਠੇਕੇ ਖੋਲਦਾ ਜੀ ਟੋਲੀ ਦਾ ਮੁੰਡਾ ਆਪਣਾ।
ਓ ਯਾਰ, ਤੂੰ ਮੈਨੂੰ ਨਾ ਦੱਸ, ਤੇਰਾ ਨਾਂ ਕੀ ਆ?
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ ਯਾਰ।
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦਿਓ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
ਸਰਨਾ ਭਾਈ, ਆਈਡੀ ਨੀਚੇ ਕਰੋ, ਨੀਚੇ ਕਰੋ। ਹਾਂ, ਹੁਣ ਠੀਕ ਹੈ।
Sir, ਕਿੰਨੇ ਕੁ ਮਕਾਨ ਹੋਣਗੇ? ਕਿੰਨੇ ਕੁ ਮਕਾਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ।
ਯਾਰ ਹਿਮਾਂਸ਼ੂ ਭਾਜੀ ਫੇਰ
ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ।
ਦਿਖ ਰਿਹਾ ਯਾਰ ਵਿੱਚ।